ਲਾਵੇਸ ਗਰੋਬਰ ਦਾ ਸਾਥੀ ਅਫੀਮ ਅਤੇ ਪਿਸਤੌਲ ਸਮੇਤ ਕਾਬੂ ਮੋਹਾਲੀ ਪੁਲਿਸ ਨੂੰ ਜਿਰਖਪੁਰ ਵਿੱਚ ਹੋਏ ਲਵਿਸ਼ ਗਰੋਵਰ ਦੇ ਅਨਕਾਊਂਟਰ ਤੋਂ ਬਾਅਦ ਮਿਲੀ ਵੱਡੀ ਸਫਲਤਾ ਮੋਹਾਲੀ ਦੇ ਐਸਐਸਪੀ ਦੀਪਕ ਪਾਰਕ ਨੇ ਅੱਜ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ 21/3/2025 ਨੂੰ ਜਿਰਖਪੁਰ ਦੇ ਵਿੱਚ ਇੱਕ ਪ੍ਰਾਈਵੇਟ ਸੁਸਾਇਟੀ ਦੇ ਵਿੱਚ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਲਵਿਸ਼ ਗਰੋਵਰ ਜਿਸ ਤੇ ਪਹਿਲਾਂ ਵੀ 10 ਦੇ ਕਰੀਬ ਪਰਚੇ ਦਰਜ ਨੇ ਜਦੋਂ ਉਸ ਨੂੰ ਆਪਣੇ ਆਪ ਨੂੰ ਸਿਲੈਂਡਰ ਕਰਨ ਨੂੰ ਕਿਹਾ ਤਾਂ ਉਸ ਨੇ ਪੁਲਿਸ ਉੱਪਰ ਗੋਲੀ ਚਲਾ ਦਿੱਤੀ ਸੀ ਜਵਾਬੀ ਕਾਰਵਾਈ ਵਿੱਚ ਲਵਿਸ਼ ਗ੍ਰੋਵਰ ਦੇ ਪੈਰ ਵਿੱਚ ਗੋਲੀ ਵੱਜੀ ਸੀ ਅਤੇ ਉਹ ਜ਼ਖਮੀ ਹੋ ਗਿਆ ਸੀ ਤੇ ਉਸ ਤੋਂ ਬਾਅਦ ਮੁੰਡੇ ਲਈ ਪੁਛਗਿਛ ਦੇ ਵਿੱਚ ਪੁਲਿਸ ਨੂੰ ਦੱਸਿਆ ਕਿ ਇੱਕ ਪਿਸਤੌਲ ਅਤੇ ਕੁਝ ਅਫੀਮ ਆਪਣੇ ਸਾਥੀ ਗੁਰਪ੍ਰੀਤ ਜੋ ਕਿ ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ ਉਸ ਨੂੰ ਦਿੱਤੇ ਹਨ ਹੁਣ ਦੋਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਵਿੱਚ ਪੇਸ਼ ਕਰ ਦਿੱਤਾ ਗਿਆ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਦੀਪਕ ਕੁਮਾਰ ਰਾਜਪੂਰ ਦੀ ਰਿਪੋਰਟ ਜਿਸ ਤੇ ਪਹਿਲਾਂ ਵੀ 10 ਪਰਚੇ ਜਿਹੜੇ ਹੈਗੇ 302 ਦੇ ਹਮਸੈਦ ਦੇ ਵੱਖ-ਵੱਖ ਧਾਰਾਵਾਂ ਦੇ ਪਰਚੇ ਹੈਗੇ ਇਨਫੋਰਮੇਸ਼ਨ ਤੇ ਇਹਨਾਂ ਨੇ ਜਦੋਂ ਕਾਰਵਾਈ ਇਸ ਦਿਨ 25 ਤਰੀਕ ਨੂੰ ਇਹਨਾਂ ਨੇ ਪੁਲਿਸ ਥਾਣੇ ਤੇ ਸ਼ਿਕਾਇਤ ਦੀ ਕੋਸ਼ਿਸ਼ ਕੀਤੀ ਸੀ ਕਿ ਕ੍ਰਾਸ ਫਾਇਰਿੰਗ ਦੇ ਵਿੱਚ ਜ਼ਖਮੀ ਹੋ ਗਿਆ ਸੀ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਸਾਥੀ ਗੁਰਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ ਜਿਹੜਾ ਸੰਗਰੂਰ ਦੇ ਰਹਿਣ ਵਾਲਾ ਹੈਗਾ ਇਹ ਦੋਨੋਂ ਦੇਖੀ ਗ੍ਰਿਫਤਾਰ ਕੀਤੇ ਗਏ ਇਹਨਾਂ ਕੋਲੋਂ ਆਰਮਸ ਦੀ ਤੇ ਐਂਡੀਪੀਐਸ ਦੀ ਕਾਫੀ ਰਿਕਵਰੀ ਹੋਈ ਨਵੀਸ਼ ਗਰੋਵਰ ਦੇ ਕੋਲੋਂ ਇੱਕ ਤੀਰਨੰਦਾ ਪਿਸਤਲ ਸਮੇਤ ਮੈਗਜ਼ੀਨ ਤੇ ਚਾਰਜਿੰਦਾ ਕਾਰਤੂਸ ਇੱਕ ਨਾਈਨਨੰਦਾ ਪਿਸਤਲ ਉਹਦੇ ਵਿੱਚ ਵੀ ਮੈਗਜ਼ੀਨ ਤੇ ਦੋ ਚਿੰਦਾ ਕਾਰਤੂਸ 400 ਗ੍ਰਾਮ ਓਪੀਐਮ 2,50,000 ਰੁਪਏ ਜਿਹੜਾ ਡਗਮਨ 12 ਬੋਰ ਦਾ ਡਬਲ ਬੈਰਲ ਜਿਹੜਾ ਅਗਨ ਹੈਗਾ ਉਹ ਤਿੰਨ ਫੋਰਨ ਦੀਆਂ ਗੱਡੀਆਂ ਇੱਕ ਆਡੀ ਇੱਕ ਮਰਸੀਡੀਜ਼ ਤੇ ਇੱਕ ਪੁਜੋ ਦੀ ਗੱਡੀ ਜਿਹੜੀ ਇਹ ਰਿਕਵਰ ਕੀਤੀ ਗਈ। ਉਹਦਾ ਸਾਥੀ ਗੁਰਪ੍ਰੀਤ ਸਿੰਘ ਹੈ ਉਹਦੇ ਪਾਸੋਂ 800 ਗ੍ਰਾਮ ਅਫੀਨ ਇੱਕ ਪਿਸਤਲ ਬੱਤੀਬੋਰ ਦੋ ਮੈਗਜ਼ੀਨ 12 ਜਿੰਦਾ ਕਾਰਤੂਸ ਉਹ ਰਿਕਵਰ ਕੀਤੀ ਗਈ। ਬਾਅਦ ਦੇ ਵਿੱਚ ਜਿਹੜਾ ਹੈਗਾ ਡਰੱਗ ਇੰਸਪੈਕਟਰ ਨੂੰ ਇਹ ਮੌਕੇ ਤੇ ਬੁਲਾ ਕੇ ਜਿਹੜੀ ਇਹਨਾਂ ਦੀ ਅੱਗੇ ਕਾਰਵਾਈ ਕੀਤੀ ਗਈ ਉਸ ਦੇ ਵਿੱਚ ਪਤਾ ਲੱਗਿਆ ਕਿ ਇਹ ਨਕਲੀ ਜਿਹੜੇ ਹੈਗੇ ਸਪਲੀਮੈਂਟਸ ਤੇ ਇੰਜੈਕਸ਼ਨਸ ਵਗੈਰੇ ਬਣਾਉਂਦੇ ਅ ਸੋ ਟੈਬਲੇਟ ਜਿਹੜੇ ਹੈਗੇ ਸਟੀਰੋਇਡ ਟਾਈਪ ਦੇ 1,24,600 ਗੋਲੀਆਂ ਟੈਬਲੇਟ ਤੇ ਇੰਜੈਕਸ਼ਨ ਦੇ ਵਾਇਲ 1,75,560 ਇਸ ਤੋਂ ਇਲਾਵਾ ਪੈਕਿੰਗ ਤੇ ਫਿਲਿੰਗ ਦੀ ਵੱਖ-ਵੱਖ ਜਿਹੜੀ ਮਸ਼ੀਨਰੀ ਹੈਗੀ ਹੈ ਉਹ ਵੀ ਪੰਜ ਕਿਸਮਾਂ ਦੀ ਇਹਨਾਂ ਦੇ ਜਿਸ ਫੈਲਡ ਦੇ ਵਿੱਚ ਕੰਮ ਕਰਦੇ ਸੀਗੇ ਜਿਤਕੁਰ ਦੇ ਵਿੱਚੋਂ ਬਰਾਮਦ ਕੀਤਾ ਗਿਆ ਹੈ ਚਿਵਾਂਤ ਨੇ ਦੇ ਵਿੱਚ ਫਲੇਟ ਸੀਰੀਏ ਫਲੇਟ ਜਿਹਦੇ ਵਿੱਚ ਰਹਿੰਦਾ ਸੀਗਾ ਉਹ ਫਲੇਟ ਜਿਹਦੇ ਵਿੱਚ ਸਾਰਾ ਇਸ ਤਰੀਕੇ ਦੀ ਕਾਰਵਾਈ ਕਰਦੇ ਸੀਗੇ ਸੋ ਇਹ ਕਾਫੀ ਵੱਡੀ ਸੰਖਿਆ ਦੇ ਵਿੱਚ ਰਿਕਵਰੀ ਰਹੀ ਹੈ ਸਾਰੀ ਕਿਉਂਕਿ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਜਿਹੜੀ ਵੀ ਬਣਾਉਂਦੇ ਸੀਗੇ ਇਸ ਤਰੀਕੇ ਦੇ ਸਪਲੀਮੈਂਟ ਪ੍ਰਾਈਮਾ ਫੈਸਾਈ ਜਿਹੜੀ ਅਸੀਂ ਗੱਲ ਕੀਤੀ ਹੈ ਡਰਗ ਇੰਸਪੈਕਟਰ ਨਾਲ ਵੀ ਤੇ ਸਾਡੀ ਆਪਣੀ ਜਿਹੜੀ ਉਸ ਗਿਸ਼ਤੋਂ ਪਤਾ ਲੱਗਿਆ ਕਿ ਬਗੈਰ ਲਾਇਸੈਂਸ ਦੇ ਕੰਮ ਕਰ ਰਹੇ ਸੀਗੇ ਝਾਲੀ ਇਸ ਤਰੀਕੇ ਦੇ ਸਪਲੀਮੈਂਟ ਵਗੈਰੇ ਬੇਚਦੇ ਸੀਗੇ ਉਸ ਤੋਂ ਇਲਾਵਾ ਜਿਹੜੇ ਫੋਰਨ ਦੇ ਵੈਪਨ ਵਗਰੇ ਨਾਲ ਤੁੰਲੇ ਆਸਟਨ ਪਿਸਟਲ ਹੈਗੇ ਦੂਜੇ ਵੈਪਨ ਸੈਰੀਓ ਸੋ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਇਹ ਵੈਪਨਸ ਕਿੱਥੋਂ ਆਏ ਤੇ ਇਹਨਾਂ ਦੇ ਕਿਦੋਂ ਨਾਲ ਲਿੰਕ ਹੈਗੇ ਨਾਲ ਦੀ ਨਾਲ ਜਿਹੜੇ ਇਲੀਗਲ ਇਹਨਾਂ ਨੇ ਜਿਹੜੀ ਦਵਾਈਆਂ ਵਗਰੇ ਬਣਾਈ ਹੈ ਇਹ ਕਿੱਥੋਂ ਪ੍ਰੋਕਿਊਰ ਕੀਤੀ ਹੈ ਕਿਹਨੂੰ ਵੇਚਦੇ ਸੀਗੇ ਸੋ ਕਿਹੜੇ ਇਹਨਾਂ ਦੇ ਯੂਜ਼ਰਸ ਹੈਗੇ ਤੇ ਐਂਡ ਯੂਜ਼ਰ ਜਿਹੜੇ ਸਫਰ ਕਰੇ ਸੀਗੇ ਉਹ ਕੌਣ ਸੀਗੇ ਇਹ ਸਾਰੇ ਜਿਹੜੀ ਡਿਜ਼ਾਈਨਰ ਫਟਾਲ ਪਰ ਹਰ ਹੁਣ ਤੱਕ ਦੀ ਰਿਸਟਰੀਸ਼ਨ ਚ ਕੋਈ ਚਾਹਿਆ ਕਿ ਕਿੰਨੇ ਦਿਨਾਂ ਤੋਂ ਦਾਰੇ ਸੀਗੇ ਦੇ ਕਿਤੇ ਕਿਤੇ ਸਪਲਾਈ ਕਰ ਰਹੇ ਸੀਗੇ ਜਿਹੜੀ ਇਹ ਫੈਬ੍ਰੇਟ ਤੋਂ ਦੇ ਰਿਸਪੋਰਟ ਫੜੇਗੇ ਦੇਖੋ ਜਿੰਨੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਤੋਂ ਲੱਗਦਾ ਹੈ ਕਿ ਇਹਨਾਂ ਦਾ ਇੱਕ ਵੈਲਰ ਨੈਟਵਰਕ ਜਿਹੜਾ ਹੈਗਾ ਇੱਥੇ ਚੱਲ ਰਿਹਾ ਸੀਗਾ ਸੋ ਸਾਨੂੰ ਜਿਹੜੀ ਪ੍ਰਾਇਮਰੀ ਜਿਹੜੀ ਸਾਡੀ ਜਾਣਕਾਰੀ ਉਹਦੇ ਅਕੋਰਡਿੰਗ ਵੱਖ-ਵੱਖ ਜਿੰਮਾਂ ਦੇ ਵਿੱਚ ਕਿਉਂਕਿ ਅੱਜ ਕੱਲ ਬੱਚੇ ਤੇ ਜਿਵੇਂ ਯੂਜ਼ਰ ਸਪਲੀਮੈਂਟ ਵਗੈਰੇ ਯੂਜ਼ ਕਰਦੇ ਹੈ ਸੋ ਉਹਦੇ ਵਿੱਚ ਸ਼ਾਇਦ ਇਹ ਜਿਹੜੇ ਹੈਗੇ ਮੇਰੇ ਤੇਰੇ ਦੇ ਜਿੰਮ ਜਿਹੜੇ ਹੈਗੇ ਉਹਨਾਂ ਦੇ ਵਿੱਚ ਸਪਲਾਈ ਕਰ ਰਹੇ ਸੀ तो जो ए, खिलाफ दस पर्चे तो पर्चे दो हजार सोलह सौ दोचा दर्ज होगा सोलह उस तो तेई उन्नीस सतारह ड्रगन कॉस्मेटिक एक्ट का पहला भी परचा जग खोवाल लुधिया होया हुआ ਸੋ ਇਹ ਜਿਹੜੇ ਹੈਗੇ ਇਸ ਕੰਮ ਦੇ ਵਿੱਚ ਇਸ ਜਿਹੜੀ ਇਹਨਾਂ ਦੀ ਅਪਰਾਧਿਕ ਪ੍ਰੋਫਾਈਲ ਹੈ ਵੀ ਉਹ ਲੋਕ ਦੇ ਲੱਗਦਾ ਹੈ ਕਿ ਪੁਰਾਣੇ ਜੁੜੇ ਹੋਏ ਹੈ ਬਾਕੀ ਲੇਕਿਨ ਜਿਹੜੀ ਡੀਟੇਲ ਹੈਗੀ ਕਿ ਇਹ ਮੁਹਾਲੀ ਸਾਡੇ ਮੁਹਾਲੀ ਦੇ ਵਿੱਚ ਕਦੋਂ ਦੇ ਐਕਟਿਵ ਸੀਗੇ ਉਹ ਸਾਰੀ ਜਿਹੜੀ ਹੈ ਪੜਤਾਲ ਦੌਰਾਨ ਸਾਹਮਣੇ ਤਾਂ ਲਵੀਜ਼ ਦਾ ਕੋਈ ਗੈਂਗ ਦੇ ਨਾਲ ਕੋਈ ਸੰਬੰਧ ਆ ਰਿਹਾ ਕਿਉਂਕਿ ਜਿਹੜੇ ਰਿਕਵਰ ਕੀਤੇ ਗਏ ਸੀ ਉਸ ਦਿਨ ਵੈਪਨ ਉਹ ਕਾਫੀ ਸੋਫਿਸਟੀਕੇਟਿਡ ਜਿਹੇ ਆ ਇਸ ਤਰ੍ਹਾਂ ਦੇ ਦਿੱਤੇ ਹੈ ਕੋਈ ਨਾ ਦੀ ਇਨਵੈਸਟੀਗੇਸ਼ਨ ਚ ਕੁਝ ਆ ਰਿਹਾ ਹੋਵੇ ਕਿ ਗੈਂਗ ਦਾ ਨਾਮ ਤਾਂ ਕਿਸੇ ਵੈਪਨਸ ਪਾਇਆ ਫਿਰ ਅੰਥਬੂਰੀਸ਼ ਕੋਈ ਹੋਰ ਚ ਨਾ ਆਉਂਦਾ ਕਿ ਜਿਹੜੇ ਵੈਪਨਸ ਹੈਗੇ ਕਿੱਥੋਂ ਸੋਰਸ ਕੀਤੇ ਗਏ ਉਹਨਾਂ ਦਾ ਸਪਲਾਈਰ ਕੌਣ ਸੀਗਾ ਉਹਦੇ ਤਹਿਤ ਇੱਕ ਅਸੀਂ ਜਾਵਾਂਗੇ ਕਿ ਇਹਨਾਂ ਦੇ ਹੋਰ ਲੋਕਲ ਨੈਟਵਰਕ ਦੇ ਵਿੱਚ ਕੋਈ ਵਿਅਕਤੀ ਸ਼ਾਮਿਲ ਤਾਂ ਨਹੀਂ ਹੈ। ਕਿਸੇ ਤਰੀਕੇ ਨਾਲ ਜਿਹੜੀ ਦੂਜੀ ਇਹਨਾਂ ਨੇ ਇਲੀਗਲ ਡਰੱਗ ਜਿਹੜੀ ਹੈਗੀ ਹੈ ਉਹਦੀ ਫਾਰਵਰਡ ਬੈਕਵਰਡ ਲਿੰਕੇਜ ਕਰਾਂਗੇ ਕਿ ਕਿੱਥੋਂ ਸੋਰਸ ਕਰਦੇ ਸੀਗੇ ਤੇ ਕਿਹਨੂੰ ਸਪਲਾਈ ਕਰਦੇ ਸੀਗੇ ਜਿਹਨੂੰ ਸਪਲਾਈ ਕਰਦੇ ਸੀਗੇ ਕਿ ਉਹਨੂੰ ਵੀ ਪਤਾ ਸੀ ਕਿ ਨਕਲੀ ਮਾਲ ਹੈ। भी कौन होर कौन कौन इनवॉल्वमेंट जी सामने है क्योंकि आगे जा रही थी किस तरह शाह साइड इफेक्ट है बैकग्राउंड कोई होर अगर इनका कोई इनवॉलमेंट है इस चीजोर कर रही है इनवैस जा रही है ਜਿਹੜੀ ਜਿਹਨੇ ਪ੍ਰੋਗਰੈਸ ਹੋਏਗੀ ਅਸੀਂ ਤੁਹਾਨੂੰ ਬ੍ਰੀਫ ਕਰਦੇ ਹਾਂ ਕਿ ਦੋਨੋਂ ਆਪਾਈ ਕੰਪੈਸ਼ਨ ਕੀ ਕਰਦੇ ਸੀ دوسرا ਜਿਸ ਤਰੀਕੇ ਨਾਲ ਇੰਨਾ ਸਮਾਂ ਉਸੇ ਬਰਾਮਤ ਕੀਤਾ ਕੋਈ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਅਸੀਂ ਸੇਵ ਕਰਦੇ ਸੀ ਕੋਈ ਟੈਕਨੀਕਲ ਪਾਰ ਇਸ ਤਰ੍ਹਾਂ ਸਾਹਮਣੇ ਆਇਆ ਇਹਨਾਂ ਦੀ ਜਿਹੜੀ ਰਿਕਵਰੀ ਹੈਗੀ ਉਹਦੇ ਵਿੱਚ ਮੋਬਾਈਲ ਫੋਰੈਂਸਿਕ ਵਗੈਰਾ ਅਸੀਂ ਕਰਾਵਾਂਗੇ ਤਾਂ ਕਿ ਪਤਾ ਲੱਗ ਜਾਏ ਕਿ ਉਹਨਾਂ ਦਾ ਸੋਸ਼ਲ ਮੀਡੀਆ ਤੇ ਨੈਟਵਰਕ ਕੀ ਹੈਗਾ ਔਰ ਉਹਨੂੰ ਸਟੱਡੀ ਕਰਕੇ ਫਿਰ ਇਸ ਨੂੰ ਐਕਸਪਲੋਰ ਕਰਾਂਗੇ ਤੋਂ ਬਾਅਦ ਜਿਹਨੇ ਨਸ਼ਾ ਵੀ ਬਰਾਮਤ ਹੋਇਆ ਅੱਜ ਕੱਲ੍ਹ ਜਿਹਦੇ ਇਸ ਤਰੀਕੇ ਨਾਲ ਕਹਿੰਦੇ ਨੇ ਸਟੈਟਿਕ ਨਸ਼ਾ ਹੈ ਉਹ ਉਹ ਐਂਗਲ ਕੋਈ ਦੇਖਿਆ ਵੀ ਉਹ ਨਸ਼ਾ ਫਰਜ਼ੀ ਤੌਰ ਤੇ ਪਰ ਜਮੈ ਨਕਲੀ ਨਸ਼ਾ ਬਣਾਉਂਦੇ ਹਨ ਉਹਨੂੰ ਉੱਤੇ ਵੇਚਿਆ ਹੁੰਦਾ ਹੈ ਐਂਗਲ ਸਾਹਮਣੇ ਹੈ ਜਿਹੜੀ ਵੀ ਚੀਜ਼ੇ ਰਿਕਵਰ ਕੀਤੇ ਅਸੀਂ ਟੈਬਲੇਟਸ ਤੇ ਵਾਈਲਸ ਇਹ ਅਸੀਂ ਡਰਗ ਇਨਸਪੈਕਟੋਰ ਦੇ ਰਾਹੀਂ ਪੇਚਤੇ ਹੈ ਡਰਗ ਸੈਂਪਲਿੰਗ ਨੂੰ ਸੋ ਇੱਕ ਵਾਰ ਜਦੋਂ ਲੈਬ ਤੋਂ ਸੈਂਪਲ ਆ ਜਾਏਗਾ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਵੈਦਰ ਇਹ ਪਰਮਿਟਡ ਕੁਆਂਟੀਟੀਆਂ ਦੇ ਵਿੱਚ ਸੀਗਾ ਕਿ ਓਵਰਡੋਜ਼ ਹੈ ਨਸ਼ੇ ਦੇ ਐਡਿਕਸ਼ਨ ਦੇ ਪ੍ਰਤੀਨ ਸੀ ਸਰ ਜਮਾਨਤ ਕੋਈ ਕਰੋ ਜੇ ਉਹ ਤੁਹਾਡੇ ਹੁੰਦੇ ਸੋ ਡਿਟੇਲ ਜੀ ਤਦ ਨਾਲ ਸੰਜੀਕਤ ਹੈ जरिया जरिया रिकॉर्ड हो गया यूपी नंबर जरिया नंबर जरिया जरिया था एक ही खुदी जरिया होता है तो इंडस्ट्री वेस्टिंग की चलाने के लायक है ये सारा भी देखो ऐसी आईटी तो देखो तक रिकॉर्ड अजीब नहीं है ना जिन लोगों को कमेंट और डिस्कस करते थे लेकिन हो जाएगा क्यों कोई कोई होती है कि ਕੰਟਰੀ ਚ ਯੂਜ਼ ਹੁੰਦੇ ਨੇ ਦੇਖੋ ਜਿਵੇਂ ਕਿ ਇਹ ਆਸਟ੍ਰੀਅਨ ਗਲੋਕ ਹੈਗਾ ਇਹ ਫੋਰਨ ਦਾ ਵੈਪਨ ਹੈਗਾ ਇਸੇ ਤਰੀਕੇ ਦੇ ਨਾਲ ਜਿਹੜੇ ਹੋਰ ਵੀ ਵੈਪਨਸ ਹੈਗੇ ਉਹਨਾਂ ਦੀ ਮੇਟ ਤੋਂ ਲੱਗਦਾ ਹੈ ਕਿ ਬਈ ਕੋਈ ਇਹਦੇ ਵਿੱਚ ਕੋਈ ਹੋਰ ਵਿਅਕਤੀ ਜਿਹੜਾ ਸਪਲਾਇਰ ਹੈ ਇਨਵੋਲ ਹੋ ਸਕਦਾ ਹੈ ਸੋ ਅਸੀਂ ਐਕਸਪਲੋਰ ਕਰ ਰਹੇ ਹਾਂ ਕਿਉਂਕਿ ਇਸ ਤਰੀਕੇ ਦੇ ਵੈਪਨ ਕੁਝ ਨੂੰ ਕਹਿੰਦਾ ਅੰਮ੍ਰਿਤਸਰ ਕਾਰੀ ਬਾਰਡਰ ਤੋਂ ਵੀ ਮਿਲੇ ਸੀਗੇ ਐਸਐਸਓਸੀ ਨੇ ਖੜੇ ਸੀ ਸੇਮ ਐਸੀ ਤਰੀਕੇ ਦੇ ਸੋ ਸਾਡੀ ਜਿਹੜੀ ਸਾਡੀ ਏਜੰਸੀ ਸਿਸਟਰ ਏਜੰਸੀਜ਼ ਹੈਗੀ ਹੈ ਸਾਡੇ ਪੰਜਾਬ ਪੁਲਿਸ ਦੇ ਹੋਰ ਜਿਹੜੀ ਟੀਮਸ ਹੈਗੀ ਸਾਰਿਆਂ ਨਾਲ ਤਾਲਮੇਲ ਕਰਕੇ